ਦੇਖੋ, ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਇੱਧਰ ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ ਹੈ, ਇੱਧਰ ਕਿਰਤੀ ਕਿਸਾਨ ਯੂਨੀਅਨ ਵਾਲੇ, ਤਿੰਨੇ ਜਥੇਬੰਦੀਆਂ ਵੱਲੋਂ ਸੰਯੁਕਤ ਮੋਰਚੇ ਦਾ ਜੋ ਫੈਸਲਾ ਹੈ, ਸੰਯੁਕਤ ਮੋਰਚੇ ਦਾ ਫੈਸਲਾ ਹੈ ਵੀ ਜਿੰਨਾ ਚਿਰ ਸਾਡੇ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਹੈਗੀਆਂ, ਉਹ ਸੈਂਟਰ ਦੀ ਸਰਕਾਰ ਗੱਲ ਨਹੀਂ ਸੁਣਦੀ, ਹੱਲ ਨਹੀਂ ਕਰਦੀ, ਜਿਹੜੇ ਉਹ ਕਿਸਾਨਾਂ ਤੇ ਤਸ਼ੱਦਦ ਕੀਤਾ ਹੈ, ਨਜਾਇਜ਼ ਕੀਤਾ ਹੈ, ਗਲਤ ਕੀਤਾ ਹੈ, ਉਹਨਾਂ ਦਾ ਕੋਈ ਫੈਸਲਾ ਨਹੀਂ ਲੈਂਦੀ, ਉਹਨਾਂ ਤੇ ਕਤਲ ਦੇ ਮੁਕੱਦਮੇ ਨਹੀਂ ਦਰਜ ਕਰਦੀ, ਓਨਾ ਚਿਰ ਅਸੀਂ ਜਿਹੜੀ ਇੱਥੇ ਪੰਜਾਬ ਦੀ ਧਰਤੀ ਦੇ ਉੱਤੇ ਭਾਜਪਾ ਦਾ ਕੋਈ ਵੀ ਮੰਤਰੀ ਆ ਕੇ ਮੌਜ ਨਾਲ ਆਪਣੀਆਂ ਮੀਟਿੰਗਾਂ ਕਰ ਲੇ, ਰੈਲੀਆਂ ਕਰ ਲੈਣ, ਇਹ ਸੰਭਵ ਨਹੀਂ ਹੋਣ ਦੇਵਾਂਗੇ। ਇਹਦਾ ਵਿਰੋਧ ਕਰਾਂਗੇ, ਜੱਚ ਕੇ ਕਰਾਂਗੇ। ਜੇ ਪੁਲਿਸ ਨੇ ਆ ਬੱਸ ਪਾਸੇ ਨਾ ਕੀਤੀ, ਦੇਖੋ ਸਾਡੇ ਵਾਸਤੇ ਸਮੱਸਿਆਵਾਂ ਵਧਣਗੀਆਂ। ਉਹ ਅਸੀਂ ਵਿਰੋਧ ਦਰਜ ਕਰਾਉਣ ਵਾਸਤੇ ਆਏ ਆ। ਜੇ ਇਸ ਰੂਪ ਦੇ ਵਿੱਚ ਪੰਜਾਬ ਸਰਕਾਰ ਉਹਨਾਂ ਨਾਲ ਰਲ ਕੇ ਖੜੂਗੀ, ਫਿਰ ਪੰਜਾਬ ਸਰਕਾਰ ਨੂੰ ਵੀ ਵਿੱਚ ਨੰਗਾ ਕਰਾਂਗੇ ਅਸੀਂ। ਦੇਖੋ, ਗੱਲਬਾਤ ਅਸੀਂ ਕੋਈ ਨਹੀਂ ਕਰਨੀ। ਗੱਲਬਾਤ ਸਾਡੇ ਸੰਯੁਕਤ ਮੋਰਚੇ ਦੇ ਲੀਡਰ ਆਗੂ ਆ, ਉਹ ਸਰਕਾਰ ਸੱਦੇ ਉਹਨਾਂ ਨੂੰ ਕਰ ਲੇ। ਅਸੀਂ ਉਹਦਾ ਸਿਰਫ ਵਿਰੋਧ ਓਨਾ ਚਿਰ ਜਾਰੀ ਰੱਖਾਂਗੇ ਜਿੰਨਾ ਚਿਰ ਉਹ ਗੱਲਬਾਤ ਵਾਸਤੇ ਸਾਡੇ ਮਤਲਬ ਐਸਕੇਐਮ ਵਾਲਿਆਂ ਨੂੰ ਸੱਦਦੇ ਨਹੀਂ। ਅਸੀਂ ਕੋਈ ਗੱਲ ਨਹੀਂ ਕਰਨੀ ਉਹਨਾਂ।
ਅੱਜ ਅੱਜ ਸਿਰਫ ਵਿਰੋਧ ਦਰਜ ਕਰਾਉਂਗੇ ਤੁਸੀਂ?
ਅੱਜ ਵਿਰੋਧ ਦਰਜ ਕਰਾਵਾਂਗੇ ਜੀ, ਜੋ ਸਾਡਾ ਤਾਹਾਂ ਤੋਂ ਸੱਦਾ ਆਇਆ ਹੋਇਆ ਲਾਗੂ ਕਰਾਂਗੇ।
ਠੀਕ ਹੈ, ਕਾਲੇ ਝੰਡੇ ਲੈ ਕੇ ਪਹੁੰਚੇ ਹੋ ਤੁਸੀਂ?
ਕਾਲੇ ਝੰਡੇ ਲੈ ਕੇ ਜੀ, ਜਥੇਬੰਦੀਆਂ ਦੇ ਝੰਡੇ ਲੈ ਕੇ ਸੈਂਟਰ ਦੀ ਸਰਕਾਰ ਨੂੰ ਇਹ ਗੱਲ ਦੀ ਸੁਣਾਉਣੀ ਕਰਨ ਵਾਸਤੇ ਆਏ ਆ ਵੀ ਉਹ ਭੁੱਲ ਜਾਣ ਪੰਜਾਬ ਦੀ ਧਰਤੀ ਤੇ ਆਏ ਮੌਜ ਨਾਲ ਆ ਕੇ ਬੈਠ ਜਾਣਗੇ। ਪੰਜਾਬ ਦੇ ਕਿਸਾਨਾਂ ਨਾਲ ਇਹ ਪੰਗੇ ਲੈ ਕੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਇਹ ਤਬਾਹ ਕਰਨ ਤੇ ਤੁਲੀ ਹੋਈ ਹੈ ਭਾਜਪਾ ਦੀ ਹਕੂਮਤ ਹੈ ਜਿਹੜੀ, ਉਹ ਮੌਜ ਨਾਲ ਸੜਕਾਂ, ਮੌਜ ਨਾਲ ਥੱਲੇ ਜਿਹੜੀਆਂ ਪਾਈਪਾਂ ਵਿਛਾਈ ਜਾਂਦੇ ਆ, ਕਿਸਾਨਾਂ ਨੂੰ ਧੇਲਾ ਦੇਣ ਨੂੰ ਤਿਆਰ ਨਹੀਂ, ਉਧਰ ਬੰਦੇ ਮਾਰੀ ਜਾਂਦੇ ਆ, ਕਿਸਾਨਾਂ ਦੀ ਐਮਐਸਪੀ ਗੱਲ ਤੇ ਆਉਣ ਨੂੰ ਤਿਆਰ ਨਹੀਂ ਹੈਗੀ। ਇਸ ਗਿਲੇ ਵਜੋਂ ਅੱਜ ਅਸੀਂ ਰੋਸ ਵਜੋਂ ਜਿਹੜਾ ਸੁਨੀਲ ਜਾਖੜ ਆ ਰਿਹਾ ਉਹਦਾ ਵਿਰੋਧ ਦਰਜ ਕਰਾਵਾਂਗੇ। ਕੋਰਟ ਦੇ ਵਿੱਚ ਹੀ ਆਉਂਦੇ ਆ ਇਹ, ਜਿੰਨਾ ਚਿਰ ਕੋਰਟ ਨਹੀਂ ਲੱਗਦਾ ਉਦੋਂ ਚਿਰ ਸਾਡੇ ਮੱਥੇ ਨਹੀਂ ਲੱਗਦੇ ਇਹ। ਸਾਡਾ ਤਾਂ ਅੱਜ ਹੀ ਮਤਲਬ ਹੈ, ਅੱਜ ਤਾਂ ਸਿਰਫ ਇਹਨੂੰ ਦਰਜ ਕਰਾਉਣ ਵਾਸਤੇ ਆਏ। ਇਹ ਤੋਂ ਬਾਅਦ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਦੋਂ ਇਹ ਆਇਆ ਕਰਨਗੇ, ਲਗਾਤਾਰ ਇੱਟ ਖੜੱਕਾ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਲਵਾਂਗੇ ਅਸੀਂ ਇਹਨਾਂ ਨਾਲ। ਇਹ ਭੁੱਲ ਜਾਣ ਇਸ ਗੱਲ ਤੋਂ ਵੀ ਮੌਜ ਨਾਲ ਆ ਕੇ ਮੁੜ ਜਾ ਕਰਨਗੇ ਤੇ ਸਾਡੀ ਗੱਲ ਨਾ ਸੁਣਨ। ਕੋਡ ਆਫ ਕੰਡਕਟ ਦੇ ਵਿੱਚ ਹੀ ਆਇਆ ਕਰਨਗੇ ਨਾ, ਸਾਰੀਆਂ ਪਾਰਟੀਆਂ ਆਉਣਗੀਆਂ, ਹੁਣ ਉਹਨਾਂ ਦੀ ਲੋੜ ਹੈ ਸਾਡੇ ਤੱਕ। ਜੇ ਹੁਣ ਨਹੀਂ ਸਾਡੀ ਗੱਲ ਸੁਣਦੇ, ਜਦੋਂ ਸਰਕਾਰ ਬਣ ਜਾਂਦੀ ਹੈ ਫਿਰ ਕਿਹਨੇ ਸੁਣਨੀ ਹੈ? ਫਿਰ ਤਾਂ ਅਸੀਂ ਸਾਲ ਸਾਲ ਡੇਢ ਡੇਢ ਸਾਲ delhi ਬੈਠ ਕੇ ਮੁੜਿਆ ਆਉਂਦੇ ਹਾਂ, ਲਾਸ਼ਾਂ ਬਣਿਆ ਮੁੜਿਆ ਆਉਂਦੀਆਂ ਸਾਡੀਆਂ, ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਤੇ ਗੱਲ ਅਸੀਂ ਸੁਣਾਵਾਂਗੇ ਹਰ ਹਾਲਤ। ਖੋ ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਇੱਧਰ ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ ਹੈ, ਇੱਧਰ ਕਿਰਤੀ ਕਿਸਾਨ ਯੂਨੀਅਨ ਵਾਲੇ, ਤਿੰਨੇ ਜਥੇਬੰਦੀਆਂ ਵੱਲੋਂ ਸੰਯੁਕਤ ਮੋਰਚੇ ਦਾ ਜੋ ਫੈਸਲਾ ਹੈ, ਸੰਯੁਕਤ ਮੋਰਚੇ ਦਾ ਫੈਸਲਾ ਹੈ ਵੀ ਜਿੰਨਾ ਚਿਰ ਸਾਡੇ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਹੈਗੀਆਂ, ਉਹ ਸੈਂਟਰ ਦੀ ਸਰਕਾਰ ਗੱਲ ਨਹੀਂ ਸੁਣਦੀ, ਹੱਲ ਨਹੀਂ ਕਰਦੀ, ਜਿਹੜੇ ਉਹ ਕਿਸਾਨਾਂ ਤੇ ਤਸ਼ੱਦਦ ਕੀਤਾ ਹੈ, ਨਜਾਇਜ਼ ਕੀਤਾ ਹੈ, ਗਲਤ ਕੀਤਾ ਹੈ, ਉਹਨਾਂ ਦਾ ਕੋਈ ਫੈਸਲਾ ਨਹੀਂ ਲੈਂਦੀ, ਉਹਨਾਂ ਤੇ ਕਤਲ ਦੇ ਮੁਕੱਦਮੇ ਨਹੀਂ ਦਰਜ ਕਰਦੀ, ਓਨਾ ਚਿਰ ਅਸੀਂ ਜਿਹੜੀ ਇੱਥੇ ਪੰਜਾਬ ਦੀ ਧਰਤੀ ਦੇ ਉੱਤੇ ਭਾਜਪਾ ਦਾ ਕੋਈ ਵੀ ਮੰਤਰੀ ਆ ਕੇ ਮੌਜ ਨਾਲ ਆਪਣੀਆਂ ਮੀਟਿੰਗਾਂ ਕਰ ਲੇ, ਰੈਲੀਆਂ ਕਰ ਲੈਣ, ਇਹ ਸੰਭਵ ਨਹੀਂ ਹੋਣ ਦੇਵਾਂਗੇ। ਇਹਦਾ ਵਿਰੋਧ ਕਰਾਂਗੇ, ਜੱਜ ਕੇ ਕਰਾਂਗੇ। ਜੇ ਪੁਲਿਸ ਨੇ ਆ ਬੱਸ ਪਾਸੇ ਨਾ ਕੀਤੀ, ਦੇਖੋ ਸਾਡੇ ਵਾਸਤੇ ਸਮੱਸਿਆਵਾਂ ਵਧਣਗੀਆਂ। ਉਹ ਅਸੀਂ ਵਿਰੋਧ ਦਰਜ ਕਰਾਉਣ ਵਾਸਤੇ ਆਏ ਆ। ਜੇ ਇਸ ਰੂਪ ਦੇ ਵਿੱਚ ਪੰਜਾਬ ਸਰਕਾਰ ਉਹਨਾਂ ਨਾਲ ਰਲ ਕੇ ਖੜੂਗੀ, ਫਿਰ ਪੰਜਾਬ ਸਰਕਾਰ ਨੂੰ ਵੀ ਵਿੱਚ ਨੰਗਾ ਕਰਾਂਗੇ ਅਸੀਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।